ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਜਿੰਨਾ ਆਪਣਾ ਡਿਜ਼ਾਈਨ ਇਹ ਵੇਖਣ ਵਿੱਚ ਸੋਹਣਾ ਲੱਗਦਾ, ਬਣਾਈ ਵਿੱਚ ਉਨਾ ਹੀ ਜ਼ਿਆਦਾ ਆਸਾਨ ਹੈ। ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਠੀਕ ਹੈ। ਮੈਂ ਤੁਹਾਨੂੰ ਇੱਥੇ ਨਾਰਮਲ ਪੱਛਮ ਤੇ 10 ਨੰਬਰ ਸਲਾਈਆਂ ਤੇ ਇਸ ਡਿਜ਼ਾਈਨ ਨੂੰ ਬਣਾ ਕੇ ਦਿਖਾ ਰਹੀ ਹਾਂ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ ਈਵਨ ਨੰਬਰ ਵਿੱਚ, ਮਤਲਬ ਜੋਟੇ ਦੇ ਹਿਸਾਬ ਨਾਲ ਕੁੰਡੇ ਲੈਣੇ ਆ, ਜਿਵੇਂ 2 2 2 2 ਇਸ ਤਰ੍ਹਾਂ ਕਰਕੇ, ਠੀਕ ਹੈ। ਚਾਰ ਸਲਾਈਆਂ 'ਚ ਡਿਜ਼ਾਈਨ ਆਪਣਾ ਕੰਪਲੀਟ ਹੋ ਜਾਂਦਾ। ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਇੱਥੇ ਮੈਂ ਦੇਖੋ ਡਿਜ਼ਾਈਨਰ ਕੁੰਡੇ ਪਾਉਣ ਤੋਂ ਬਾਅਦ 1 2 3, ਤਿੰਨ ਵਾਰ ਡਿਜ਼ਾਈਨ ਰਿਪੀਟ ਕੀਤਾ। ਇਹਦੇ ਉੱਪਰ ਹੀ ਚਾਰ ਸਲਾਈਆਂ ਡਿਜ਼ਾਈਨ ਦੀਆਂ ਮੈਂ ਤੁਹਾਨੂੰ ਹੋਰ ਬਣਾ ਕੇ ਦਿਖਾਉਂਗੀ, ਠੀਕ ਹੈ। ਦੇਖੋ ਪਹਿਲੀ ਸਿਲਾਈ ਰਾਈਟ ਸਾਈਡ ਤੋਂ, ਜੇਕਰ ਤੁਸੀਂ ਕੁੰਡੇ ਵਧਾਉਣੇ ਆਪਣੇ ਕਿਸੇ ਪ੍ਰੋਜੈਕਟ ਲਈ ਬਾਰਡਰ ਬਣਾਉਣ ਤੋਂ ਬਾਅਦ, ਤਾਂ ਉਲਟੀ ਸਾਈਡ ਤੋਂ ਕੁੰਡੇ ਵਧਾ ਲੈਣੇ। ਉਸ ਤੋਂ ਬਾਅਦ ਸਿੱਧੇ ਪਾਸੇ ਤੋਂ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਤੁਸੀਂ ਸ਼ੁਰੂ ਕਰ ਲੈਣੀ ਹੈ। ਇੱਕ ਕੁੰਡਾ ਵਾਧੂ ਜਿਹੜਾ ਉਤਾਰੋ ਚਾਹੇ ਬੁਣੋ, ਠੀਕ ਹੈ। ਉਸ ਤੋਂ ਬਾਅਦ ਦੋ ਦੋ ਕੁੰਡਿਆਂ ਤੇ ਆਪਣਾ ਡਿਜ਼ਾਈਨ ਆਊਗਾ। ਇੱਕ ਕੁੰਡਾ ਛੱਡ ਕੇ ਫਿਰ ਆਪਾਂ ਕੁੰਡਾ ਬਣਾਉਣਾ ਇਸ ਤਰ੍ਹਾਂ। ਇਹ ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਥੋੜ੍ਹਾ ਜਿਹਾ ਲੂਜ਼ ਰੱਖਣਾ ਇਹਨੂੰ, ਠੀਕ ਹੈ। ਫਿਰ ਆਪਣਾ ਇਹ ਛੱਡਿਆ ਹੋਇਆ ਕੁੰਡਾ ਤੇ ਨਾਲ ਇਹ ਕੁੰਡਾ ਲੈ ਕੇ ਆਪਾਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੇ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਾਂ ਇਹ ਸਿਲਾਈ ਤੇ ਰਿਪੀਟ ਕਰਦੇ ਜਾਣਾ। ਫਿਰ ਇੱਕ ਕੁੰਡਾ ਛੱਡ ਕੇ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ, ਥੋੜ੍ਹਾ ਜਿਹਾ ਲੂਜ਼ ਰੱਖਣਾ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦੇਣਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਫਿਰ ਆਪਾਂ ਇੱਕ ਕੁੰਡਾ ਛੱਡ ਕੇ ਇਹ ਦੋ ਕੁੰਡਿਆਂ ਦੇ ਵਿਚਕਾਰ ਦੀ ਮਤਲਬ ਕੁੰਡਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਥੋੜ੍ਹਾ ਜਿਹਾ ਲੂਜ਼ ਰੱਖਣਾ, ਥ੍ਰੈਡ ਪਿੱਛੇ ਰੱਖਣਾ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਕੁੰਡਾ ਬਣਾਉਣਾ, ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ, ਪਿਛਲੀ ਸਾਈਡ ਤੋਂ ਸਿੱਧਾ ਕੁੰਡਾ ਇਸ ਤਰ੍ਹਾਂ। ਫਿਰ ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਆਪਾਂ।
ਫਿਰ ਦੋ ਕੁੰਡਿਆਂ ਦੇ ਵਿਚਕਾਰ ਦੀ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ, ਫਿਰ ਇਹ ਦੋ ਕੁੰਡਿਆਂ ਦੇ ਵਿਚਕਾਰ ਦੀ ਕੁੰਡਾ ਬਣਾਉਣਾ। ਇਸੇ ਤਰ੍ਹਾਂ ਸਾਰੀ ਸਿਲਾਈ ਨੂੰ ਆਪਾਂ ਕੰਪਲੀਟ ਕਰ ਲੈਣਾ, ਠੀਕ ਹੈ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ, ਬਹੁਤ ਹੀ ਜ਼ਿਆਦਾ ਆਸਾਨ ਹੈ ਬੁਣਾਈ ਵਿੱਚ। ਲਾਸਟ ਤੇ ਵੀ ਉਸੇ ਤਰ੍ਹਾਂ ਬਣਾ ਲੈਣਾ, ਠੀਕ ਹੈ। ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ। ਦੇਖੋ ਇੱਕ ਸਿਲਾਈ ਕੰਪਲੀਟ ਹੋ ਗਈ, ਠੀਕ ਹੈ। ਰਾਈਟ ਸਾਈਡ ਤੋਂ ਇੱਕ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਦੇਖੋ, ਪਹਿਲਾ ਕੁੰਡਾ ਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਾਂ ਨੂੰ ਇਸ ਤਰ੍ਹਾਂ ਜੋੜੇ ਜੋੜੇ ਦੇ ਹਿਸਾਬ ਨਾਲ ਕੁੰਡੇ ਦਿਖਾਈ ਦੇ ਰਹੇ ਆ, ਠੀਕ ਹੈ। ਤਾਂ ਇਸ ਤਰ੍ਹਾਂ ਇਹ ਦੋ ਕੁੰਡੇ ਛੱਡ ਕੇ ਆਪਾਂ ਕੁੰਡਾ ਬਣਾਉਣਾ। ਪਹਿਲੀ ਸਿਲਾਈ 'ਚ ਆਪਾਂ ਇੱਕ ਕੁੰਡਾ ਛੱਡ ਕੇ ਕੁੰਡਾ ਬਣਾਇਆ ਸੀ, ਦੂਸਰੀ ਸਿਲਾਈ 'ਚ ਹੁਣ ਆਪਾਂ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ, ਥ੍ਰੈਡ ਆਪਾਂ ਪਿੱਛੇ ਹੀ ਰੱਖਣਾ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਫਿਰ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਫਿਰ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਫਿਰ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ। ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਇਸ ਤਰ੍ਹਾਂ ਆਪਾਂ ਨੂੰ ਦੋ ਦੋ ਕੁੰਡੇ ਦਿਖਾਈ ਦੇ ਰਹੇ, ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ।
ਲਾਸਟ ਤੱਕ ਆਪਾਂ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ, ਠੀਕ ਹੈ। ਲਾਸਟ ਤੇ ਵੀ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾਤਾ, ਠੀਕ ਹੈ। ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ। ਦੇਖੋ, ਦੋ ਸਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਤੀਸਰੀ ਸਿਲਾਈ ਰਾਈਟ ਸਾਈਡ ਤੋਂ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇਸ ਤਰ੍ਹਾਂ ਸਾਰੇ ਕੁੰਡੇ ਸਿੱਧੇ ਬਣਾਉਣੇ ਆ। ਤੇ ਇਸੇ ਤਰ੍ਹਾਂ ਮੈਂ ਸਿਲਾਈ ਕੰਪਲੀਟ ਕਰਦੀ ਹਾਂ। ਫਿਰ ਚੌਥੀ ਸਿਲਾਈ, ਚੌਥੀ ਤੇ ਲਾਸਟ ਸਿਲਾਈ ਬਣਾਵਾਂਗੇ ਆਪਾਂ ਰੋਂਗ ਸਾਈਡ ਤੋਂ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਚੌਥੀ ਤੇ ਲਾਸਟ ਸਿਲਾਈ ਬਣਾਉਣੀ ਹੈ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਥ੍ਰੈਡ ਕਰਾਂਗੇ ਪਿੱਛੇ, ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਦੇਖੋ, ਦੋ ਸਲਾਈਆਂ ਤੇ ਆਪਣਾ ਡਿਜ਼ਾਈਨ ਆਉਂਦਾ, ਦੋ ਸਲਾਈਆਂ ਆਪਣੀਆਂ ਇਸ ਤਰ੍ਹਾਂ ਸਿੰਪਲ ਹੈ, ਤੀਸਰੀ ਤੇ ਚੌਥੀ ਸਿੱਧੀ ਸਿਲਾਈ ਬਣਾਉਣੀ ਦੋਨਾਂ ਸਾਈਡਾਂ ਤੋਂ। ਇਹੀ ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਲਓ ਜੀ, ਚੌਥੀ ਸਿਲਾਈ ਕੰਪਲੀਟ ਹੋ ਗਈ। ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆਇਆ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।